ਅੱਜ ਕੁਝ ਸੋਸ਼ਲ ਮੀਡੀਆ ਤੇ ਮੈਂ ਕੁ ਟਿੱਪਣੀਆਂ ਦੇਖੀਆਂ ਨੇ ਜੋ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬਾਨ ਦੇ ਸਤਿਕਾਰ ਦੇ ਬਿਤਾਵਕ ਨਹੀਂ ਗਲਤ ਨੇ ਜਿਸ ਦੀ ਮੈਂ ਸ਼ਰਮਣੀ ਕਾਲੀ ਦੇ ਲੋ ਜੋਰਦਾਰ ਨਿੰਦਿਆ ਕਰਦਾ ਤੇ ਨਾਲ ਤਾੜਦਾ ਵੀ ਕਰਦਾ ਕਿ ਇਹੋ ਜਿਹੀਆਂ ਟਿੱਪਣੀਆਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ ਇਹ ਜੋ ਤਖਤ ਹੈ ਗੁਰੂ ਦਾ ਤਖਤ ਹੈ ਸਾਡੇ ਵਾਸਤੇ ਗੁਰੂ ਦਾ ਰੂਪ ਹੈ ਸਿੰਘ ਸਹਿਬਾਨ ਜੋ ਸੇਵਾ ਕਰਦੇ ਨੇ ਉਹ ਬਹੁਤ ਉੱਚਤਮ ਸਤਿਕਾਰਯੋਗ ਹਸਤੀਆਂ ਨੇ ਜੋ ਗੁਰੂ ਘਰ ਦੀ ਉਸ ਐਡੇ ਮਹਾਨ ਤਖਤ ਦੀ ਸੇਵਾ ਚ ਨੇ ਇਸ ਕਰਕੇ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਜਦੋਂ ਵੀ ਕੋਈ ਅਕਾਲ ਤਖ ਸਾਹਮਣੇ ਮਸਲਾ ਹੁੰਦਾ ਕਦੇ ਵੀ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ ਕਦੇ ਵੀ ਸਿੰਘ ਸਹਿਬਾਨ ਦੇ ਸ਼ਾਨ ਦੇ ਖਿਲਾਫ ਜਾਂ ਕੋਈ ਐਸਾ ਲਫ਼ਜ਼ ਕਿਸੇ ਤਰੀਕੇ ਜੀ ਵੀ ਸਾਡੇ ਮੂੰਹ ਚੋਂ ਨਹੀਂ ਨਿਕਲਣਾ ਚਾਹੀਦਾ ਜੋ ਉਹਨਾਂ ਦੀ ਸ਼ਾਨ ਦੇ ਮਤਾਬਿਕ ਨਾ ਹੋਵੇ ਹਮੇਸ਼ਾ ਹੀ ਸਾਨੂੰ ਸਦਾ ਸਿੰਘ ਸਾਹਿਬਾਨ ਦਾ ਸਤਿਕਾਰ ਕਰਨਾ ਚਾਹੀਦਾ ਇਸ ਤੋਂ ਪਹਿਲਾਂ ਵੀ ਪਾਰਟੀ ਵੱਲੋਂ ਇਹ ਅਪੀਲ ਕੀਤੀ ਗਈ ਸੀ ਅਕਾਲੀ ਦਲ ਦੇ ਸਪੋਕਸਮੈਨ ਵੱਲੋਂ ਹੁਣ ਫੇਰ ਮੈਂ ਦੁਆਰਾ ਕਿਉਂਕਿ ਜਦੋਂ ਮੇਰੇ ਨੋਟਸ 'ਚ ਆਇਆ ਤਾਂ ਮੈਨੂੰ ਇਹ ਅਪੀਲ ਕਰਨੀ ਪਈ ਹੈ ਸੋ ਮੈਂ ਅੱਜ ਫੇਰ ਪਿਆਰ ਨਾਲ ਵੀ ਕਰਦਾ ਸਤਿਕਾਰ ਨਾਲ ਵੀ ਕਰਦਾ ਤੇ ਨਾਲ ਕਹਿਣਾ ਚਾਹਣਾ ਕਿ ਕਦੇ ਵੀ ਇਹ ਨਾ ਜਾਣੇਣ ਜਾਣੇ ਵੀ ਮੂੰਹ 'ਚੋਂ ਇਹ ਹਜੇ ਲਫ਼ਜ਼ ਨਹੀਂ ਕੱਢਣਾ ਚਾਹੀਦਾ ਸੋ ਇਹ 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 ਬੇਨਤੀ ਕਰਕੇ ਮੈਂ ਸਾਰੀ ਸੰਗਤ ਨੂੰ ਦੁਆਰਾ ਫੇਰ ਫਤਿਹ ਬੁਲਾਉਣਾ ਕਿ ਕਦੇ ਇਸ ਤਰ੍ਹਾਂ ਦੇ ਲਫ਼ਜ਼ ਮੂੰਹ ਚੋਂ ਨਾ ਨਿਕਲਣ ਜਾਣ ਤੇ ਇਹਨਾਂ ਲਫ਼ਜ਼ਾਂ ਦਾ ਸਤਕਾਰ ਕਰਦਾ ਹੋਇਆ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਫਤਿਹ